ਸੋਚਣ ਡਈ ਆਂ, ਇਹਨਾਂ ਤੇ ਵਿਚਾਰਿਆਂ ਨੇ ਨਾਂ ਨਹੀਂ ਲਿਆ ਕਿਸੇ ਗੱਲ ਦਾ, ਪਰ ਇਹਨਾਂ ਨੂੰ ਹੁਣ ਲੋੜ ਆ ਪੈਸਿਆਂ ਦੀ। ਕੁੜੀ ਨੂੰ 7-8 ਮਹੀਨੇ ਹੋ ਗਏ ਪੈਸੇ ਖੜਿਆਂ ਨੂੰ, ਆਂਦੀ ਮੈਂ ਮੱਝ ਲੈਣੀ ਆ, ਤੇ ਮੁੜ ਕੇ ਉਹਨੇ ਕਿਤੇ ਨਾਂ ਹੀ ਨਹੀਂ ਲਿਆ ਵੀ ਮੈਂ ਦਵਾਂ। ਹੁਣ ਇਹਨਾਂ ਨੂੰ ਲੋੜ ਆ ਮੁੰਡੇ ਵਾਸਤੇ, ਤੇ ਹੁਣ ਤੇ ਉਹਨੂੰ ਚਾਹੀਦੇ ਦੇ ਦੇਣੇ। ਹੁਣ ਆਪਣੇ ਆਪ ਤੇ ਦੇਣੇ ਨਹੀਂ ਕਿਸੇ ਨੇ। ਕਹੇ ਤੋਂ ਪਰ ਮੈਂ ਨਹੀਂ ਕਿਹਾ ਵੀ ਦੇ ਦੇਣ ਤਾਂ ਵੀ ਬੜੀ ਬਹਾਦਰੀ ਆ। ਏਦਾਂ ਕਰਨੀ ਆ, ਫੋਨ ਕਰਕੇ ਵੇਖਨੀ ਆ ਭਲਾ, ਕਰਨੀ ਆ ਰਮਨ ਨਾਲ ਗੱਲ, ਪੁੱਛਣੀ ਆ ਕੀ ਕਹਿੰਦੀ ਆ। ਹੁਣ ਫੋਨ ਜੀਵਨ ਨੂੰ ਆਖਨੀ ਆ ਲਾ ਦੇ, ਮੈਨੂੰ ਕਿਹੜਾ ਇੱਥੇ ਫੋਨ ਹੀ ਲਾਗੇ ਹੈ ਨਹੀਂ। ਜੀਵਨ, ਏ ਜੀਵਨ।
ਹਾਂਜੀ।
ਉਰਾਂ ਆ ਪੁੱਤ, ਗੱਲ ਸੁਣ ਮੇਰੀ।
ਆਈ ਜੇ।
ਆਈ ਜਰਾ।
ਪਤਾ ਨਹੀਂ ਕੀ ਕਹਿਣਾ ਮੰਮੀ ਨੇ। ਚੱਲ ਬਾਅਦ ਚ ਹੀ ਵੇਹਨੀ ਸਬਜ਼ੀ ਦਾ, ਸੁਣ ਹੀ ਲੈਨੀ ਪਹਿਲਾਂ ਕਿਹੜੀ ਗੱਲ ਕਰਨੀ ਹੈ, ਕਿਹੜਾ ਵਾਲਾ ਪਾਉਣਾ ਮੇਰੇ ਕੰਨ ਦੇ ਵਿੱਚ। ਹਾਂਜੀ ਮੰਮੀ, ਦੱਸੋ।
ਇਹ ਦੱਸਣਾ ਕੀ ਆ, ਮੈਨੂੰ ਫੋਨ ਨੰਬਰ ਲਾ ਕੇ ਦੇ ਹਾਂ ਰਮਨ ਦਾ।
ਰਮਨ ਭੈਣ ਜੀ ਦਾ?
ਆਹੋ।
ਰਮਨ ਭੈਣ ਜੀ ਨਾਲ ਗੱਲ ਤਾਂ ਤੁਹਾਡੀ ਹੋਈ ਅੱਗੇ।
ਨਹੀਂ, ਮੈਂ ਫੇਰ ਗੱਲ ਕੋਈ ਮੇਰੇ ਦਿਲ 'ਚ ਵਾ, ਮੈਂ ਕਰਨੀ ਆ। ਤੂੰ ਲਾ ਦੇ ਨੰਬਰ।
ਚੱਲ। ਕੋਈ ਨਹੀਂ, ਲਾ ਦਿੰਨੀ।
ਹਾਂ।
ਲਿਆਉਣੀ ਫੋਨ ਮੈਂ। ਹਾਏ ਹਾਏ, ਮੰਮੀ ਨੂੰ ਕੀ ਕੰਮ ਪੈ ਗਿਆ ਰਮਨ ਦੇ ਨਾਲ? ਅੱਜ ਚੇਚਾ ਫੋਨ ਕਰਨਾ ਵਾ। ਅਜੇ ਕੱਲ ਹੀ ਤੇ ਗੱਲ ਹੋਈ ਮਾਵਾਂ ਧੀਆਂ ਦੀ। ਕੀ ਪਤਾ ਕਿਹੜੀ ਨਵੀਂ ਤਾਜੀ ਕਰਨੀ ਆ। ਹੋ ਸਕਦਾ ਸੂਟ ਬਾਰੇ ਕੋਈ ਗੱਲ ਕਰਨੀ ਹੋਵੇ ਵੀ ਮੈਨੂੰ ਤੂੰ ਮਾੜਾ ਸੂਟ ਲੈ ਤਾ। ਚੱਲ ਵੇਹਨੀ ਆ ਭਲਾ, ਫੋਨ ਲਾ ਕੇ ਦਿੰਨੀ ਆ ਵੀ ਕੀ ਗੱਲਬਾਤ ਕਰਦੀਆਂ ਮਾਵਾਂ ਧੀਆਂ। ਆ ਲੋ, ਲਾਤਾ ਜੇ ਫੋਨ, ਕਰ ਲੋ ਗੱਲ।
ਲਾਤਾ?
ਹਾਂਜੀ।
ਹਾਂ, ਹੈਲੋ। ਹਾਂ ਰਮਨ, ਕੀ ਹਾਲ ਆ ਪੁੱਤ? ਹਾਂ, ਠੀਕ ਠਾਕ ਆ? ਚਲੋ ਠੀਕ ਹੀ ਚਾਹੀਦਾ ਵਾ। ਹੋਰ ਪ੍ਰਾਹੁਣੇ ਦਾ ਸੁਣਾ, ਮੁੰਡੇ ਦਾ ਸੁਣਾ। ਠੀਕ ਠਾਕ ਨੇ ਉਹ ਵੀ? ਅੱਛਾ, ਤੇ ਬਾਕੀ ਝੋਨੇ ਝਾਨੇ ਦਾ ਨਿਬੜ ਗਿਆ ਕੰਮ? ਅੱਛਾ, ਪਾ ਲਈਆਂ ਖਾਦਾਂ ਖੂਦਾਂ? ਚੱਲ ਚੰਗਾ ਵਾ, ਮਾਰਿਓ ਫੇਰਾ ਫਿਰ ਸਾਡੇ ਵੱਲ। ਹਾਂ, ਤੇਰੇ ਨਾਲ ਮੈਂ ਗੱਲ ਕਰਨੀ ਸੀ ਇੱਕ, ਤਾਂ ਪੁੱਤ ਮੈਂ ਫੋਨ ਲਾਇਆ ਤੈਨੂੰ ਮੈਂ। ਉਦਾਂ ਤੇ ਕੱਲ ਰਾਜੀ ਬਾਜੀ ਪੁੱਛ ਲਿਆ ਸੀ। ਹਾਂ, ਆਹੋ, ਗੱਲ ਦੱਸਣੀ ਆ ਤੈਨੂੰ, ਕੋਈ ਨਹੀਂ। ਗੱਲ ਏਦਾਂ ਵਾ ਭਈ ਤੂੰ ਪੁੱਤ ਉਦੋਂ ਲੱਖ ਰੁਪਈਆ ਖੜਿਆ ਸੀ ਨਾ ਮੱਝ ਲੈਣ ਵਾਸਤੇ, ਤੇ ਮੈਂ ਉਹਨਾਂ ਨੂੰ ਕਹਿ ਕੇ ਦਵਾਇਆ ਸੀ। ਮੈਂ ਕਿਹਾ ਦਓ ਉਹਨਾਂ, ਮੱਝ ਲੈਣੀ ਆ ਤੇ ਪ੍ਰਾਹੁਣਾ ਮੂੰਹ ਬਣਾਏਗਾ, ਆਖੇਗਾ ਪੇਕੇ ਗਈ ਆ ਤੇ ਪੈਸੇ ਲੱਖ ਰੁਪਈਆ ਵੀ ਨਹੀਂ ਦਿੱਤਾ। ਤੇ ਮੈਂ ਤੈਨੂੰ ਉਦੋਂ ਪੁੱਤ ਵੇਖ ਲਾ ਕਹਿ ਕੇ ਦਵਾਇਆ ਸੀ। ਤੇ ਹੁਣ ਉਹਨਾਂ ਦੇ ਨਾ ਮੁੰਡੇ ਨੂੰ ਲੋੜ ਵਾ, ਉਹਨਾਂ ਨੇ ਕੋਈ ਫੀਸ ਫਾਸ ਭਰਨੀ ਆ ਜਾਂ ਬਾਹਰ ਦੀ ਜਾਂ ਕਿਸ ਤਰ੍ਹਾਂ। ਤੈਨੂੰ ਪਤਾ ਹੀ ਆ ਕੰਮ ਧੰਦੇ ਬਥੇਰੇ ਪੈਸਿਆਂ ਦੇ, ਪੈਸੇ ਤੋਂ ਬਿਨਾਂ ਤੇ ਕੁਛ ਵੀ ਨਹੀਂ ਹੁੰਦਾ। ਆਹੋ, ਤੇ ਏਦਾਂ ਕਰ ਮੇਰੀ ਧੀ ਵੀ ਹੁਣ ਉਹ ਪੈਸੇ ਜਿਹੜੇ ਆ ਵਾਪਸ ਕਰ ਦੇ।
ਆਹੋ, ਫੇਰ ਵੀ ਪੁੱਤ ਲੋੜ ਪੈਂਦੀ ਆ। ਆ ਜ਼ਰੂਰੀ ਆ, ਤਾਂ ਹੀ ਤੈਨੂੰ ਫੋਨ ਕੀਤਾ ਮੈਂ। ਜੇ ਜ਼ਰੂਰੀ ਨਾ ਹੁੰਦੀ ਫੇਰ ਮੈਂ ਕਰਨਾ ਹੀ ਨਹੀਂ। ਅੱਗੇ 6-7 ਮਹੀਨੇ ਹੋ ਗਏ ਤੈਨੂੰ ਕਿਹਾ ਹੀ ਨਹੀਂ। ਹੁਣ ਲੋੜ ਸੀ ਤੇ ਤਾਂ ਹੀ ਤੈਨੂੰ ਪੁੱਤ ਕਿਹਾ ਮੈਂ। ਤੇ ਵੱਧ ਹੋ ਸਕਦਾ ਤੇ ਵੱਧ ਕਰ ਦੋ, ਜੇ ਵੱਧ ਨਹੀਂ ਤੇ ਚਲੋ ਉਹਨਾਂ ਦੇ ਦੇਣੇ ਜਿਹੜੇ ਉਹ ਤੇ ਦਓ। ਆਹੋ, ਦੇ ਜਿਓ ਫਿਰ ਕਿਸੇ ਵੇਲੇ ਆਣ ਕੇ ਜੇ ਹੈਗੇ ਆ ਘਰ ਤੇ। ਹਾਂ, ਚਲੋ ਵੇਖ ਲਿਓ ਜਿੱਦਾਂ ਹੋਊਗਾ, ਪਰ ਇਹਨਾਂ ਦਾ ਹੁਣ ਸਾਰਿਓ ਜ਼ਰੂਰ। ਇਹਨਾਂ ਤੁਹਾਡਾ ਸਾਰ ਦਿੱਤਾ ਸੀ, ਹੁਣ ਤੁਸੀਂ ਇਹਨਾਂ ਦਾ ਸਾਰੋ। ਏਦਾਂ ਹੀ ਪੁੱਤ ਵਰਤੋਂ ਵਿਹਾਰ ਹੁੰਦਾ ਬਣਿਆ। ਲੋੜ ਪਏ ਉਧਰ ਉਧਰ ਹੀ ਤੇ ਬੰਦਾ ਲੈ ਕੇ ਭੈਣ ਭਰਾ ਕੋਲ ਵਰਤ ਲੈਂਦਾ ਵਾ। ਹੁਣ ਦਿੱਤੇ ਹੋਣਗੇ, ਫੇਰ ਲੋੜ ਪਊ, ਫੇਰ ਲੈ ਜੀ।
ਲੈ, ਮੈਂ ਤੇ ਐਵੇਂ ਚੰਗਾ ਮਾੜਾ ਕਹਿੰਦੀ ਰਹੀ, ਪਰ ਫਿਰ ਵੀ ਜਿੱਦਾਂ ਮਰਜ਼ੀ ਆ, ਮੰਮੀ ਸਾਡਾ ਤੇ ਬੜਾ ਸੋਚਦੀ ਆ। ਜਿੰਨੀ ਫਿਕਰ ਮਨਜਿੰਦਰ ਦੀ ਕਰਦੀ ਆ, ਉਨੀ ਫਿਕਰ ਆਪਣੀ ਕੁੜੀ ਦੀ ਨਹੀਂ ਕਰਦੀ। ਜੇ ਇਹੋ ਜਿਹੀ ਕੋਈ ਗੱਲ ਹੁੰਦੀ ਨਾ, ਤੇ ਫੇਰ ਤੇ ਮੰਮੀ ਨੇ ਕਹਿਣਾ ਸੀ ਵੀ ਪੈਸੇ ਰਹਿਣ ਦੇ, ਕੋਈ ਗੱਲ ਨਹੀਂ। ਤੇ ਪਰ ਹੁਣ ਆਪ ਹੀ ਫੋਨ ਕੀਤਾ, ਅਸੀਂ ਕਿਹੜਾ ਕਿਹਾ ਸੀਗਾ, ਆਪ ਹੀ ਫੋਨ ਕਰਕੇ ਕਿਹਾ ਕਿ ਉਹਨਾਂ ਦੇ ਪੈਸੇ ਵਾਪਸ ਕਰਕੇ ਜਾਓ। ਜੀਵਨ, ਕਿਤੇ ਨਾ ਕਿਤੇ ਤੂੰ ਵੀ ਗਲਤ ਵਾਂ, ਮੈਨੂੰ ਵੀ ਇੰਨਾ ਮਾੜਾ ਵਿਵਹਾਰ ਨਹੀਂ ਕਰਨਾ ਚਾਹੀਦਾ। ਫਿਰ ਵੀ ਨਾ ਵੱਡੇ ਜਿਹੜੇ ਆ ਨਾ, ਵਿਹੜੇ ਦੀ ਸ਼ਾਨ ਹੁੰਦੇ ਆ, ਇਹਨਾਂ ਤੋਂ ਬਗੈਰ ਘਰ ਕਿਹੜੇ ਕੰਮ ਦਾ ਵਾ? ਜਦੋਂ ਮੰਮੀ ਚਲ ਗਈ ਸੀ ਥੋੜੇ ਦਿਨ, ਤੇ ਮੇਰਾ ਕਿੱਡਾ ਮਾੜਾ ਹਾਲ ਹੋਇਆ ਸੀ ਮਗਰੋਂ। ਮੈਂ ਤੇ ਬੂਹੇ 'ਚ ਪੈਰ ਰੱਖਣ ਜੋਗੀ ਨਹੀਂ ਰਹੀ। ਭਾਵੇਂ ਮੈਂ ਜਿੱਦਾਂ ਮਰਜ਼ੀ ਕਰਦੀ ਸੀ ਵੀ ਹੁਣ ਮੈਂ ਬੜੀ ਸੌਖੀ ਆ, ਹੁਣ ਮੈਂ ਆਊਂ ਆ, ਹੁਣ ਮੈਂ ਜਾਊਂ ਆ। ਇਕੱਲੇ ਬੰਦੇ ਦਾ ਉਦੋਂ ਟਾਈਮ ਪਾਸ ਨਹੀਂ ਹੁੰਦਾ। ਚੱਲ ਕਿਤੇ ਨਾ ਕਿਤੇ ਤੇ ਮੈਂ ਵੀ ਗਲਤ ਹੈਗੀ ਆ, ਤੇ ਉਦਾਂ ਕਿਤੇ ਨਾ ਕਿਤੇ ਤੇ ਨਾ ਇਹਦੀ ਕੁੜੀ ਵੀ ਗਲਤ ਵਾ। ਸਾਰਾ ਸਿਆਪਾ ਤੇ ਉਹਦਾ ਵਾ, ਉਹ ਪੁਆੜੇ ਪਾਉਂਦੀ ਰਹੀ ਆ ਸਾਡੇ ਵਿੱਚ। ਚੱਲ ਹੁਣ ਆਪੇ ਦੇਣ ਆਊਗੀ ਨਾ ਪੈਸੇ, ਆਪਾਂ ਕਿਹੜਾ ਕਿਹਾ ਵਾ। ਹੁਣ ਆਪਣੀ ਮਾਂ ਨੇ ਕਿਹਾ ਪੈਸਿਆਂ ਵੱਲੋਂ। ਚੱਲ ਮਨਜਿੰਦਰ ਨੂੰ ਦੱਸਣੀ ਆ ਜਾ ਕੇ ਮੈਂ।
ਹਾਂ, ਅੱਛਾ, ਸੂਟ ਦੀ ਤੇ ਕੋਈ ਗੱਲ ਨਹੀਂ ਹੋਈ, ਉਹ ਤੇ ਉਦਾਂ ਹੀ ਆਂਦੀ ਵੀ ਸੂਟ ਏਡਾ ਵਧੀਆ ਨੀ ਗਾ। ਤੇ ਮੈਂ ਉਹਦੇ ਮਗਰ ਲੱਗ ਕੇ ਮੈਂ ਵੀ ਆਖਤਾ, ਮੈਂ ਕਿਹਾ ਚੱਲ ਨਾ ਵਧੀਆ ਹੋਊਗਾ, ਕੋਈ ਗੱਲ ਨਹੀਂ। ਹੁਣ ਮੈਂ ਕੀ ਆਖਦੀ, ਧੀ ਨੇ ਸੂਟ ਦਿੱਤਾ ਮੈਨੂੰ ਚੇਚਾ ਲਿਆ ਕੇ ਤੇ ਸੂਟ ਮਾੜਾ ਥੋੜਾ ਦੇਣਾ ਸੀ। ਪਰ ਤੈਨੂੰ ਪਤਾ ਭਰਜਾਈ ਦੇ ਸੁਭਾਅ ਦਾ, ਹੁਣ ਤੇ ਨਿੰਦਣਾ ਹੀ ਹੁੰਦਾ ਵਾ। ਮੈਂ ਵੀ ਡਰਦੀ ਨੇ ਫਿਰ ਕਹਿ ਛੱਡਿਆ ਵੀ ਆਹੋ ਨਹੀਂ ਠੀਕ ਆ, ਨਹੀਂ ਚੰਗਾ ਤੇ ਚਲੋ ਰਹਿਣ ਦੇ, ਨਾ ਸਵਾਵਾਂਗੇ। ਪਰ ਨਹੀਂ, ਮੈਂ ਸਵਾ ਲੈਣਾ ਵਾ, ਫਿਕਰ ਨਾ ਕਰ ਤੂੰ, ਸਵਾ ਕੇ ਪਾਵਾਂਗੀ ਮੈਂ, ਬੜਾ ਸੋਹਣਾ ਸੂਟ ਆ। ਆਹੋ, ਚੰਗਾ ਚੰਗਾ, ਠੀਕ ਆ, ਫਿਰ ਆਇਓ ਜ਼ਰੂਰ, ਹੈਂ, ਕੰਮ ਕਰਿਓ। ਆਹੋ, ਜ਼ਰੂਰੀ ਆ। ਅੱਛਾ, ਚਲੋ ਠੀਕ ਆ, ਚੰਗਾ, ਸਤਿ ਸ੍ਰੀ ਅਕਾਲ।
ਇਹ ਤੇ ਲੱਗਦਾ ਵਾਹਵਾ ਗੂੜ੍ਹੀ ਨੀਂਦੇ ਸੁੱਤੇ ਆ। ਕੀ ਕਰਾਂ, ਠਾਲਾਂ ਕਿ ਜਾਂ ਸੁੱਤੇ ਰਹਿਣ ਦਾਂ? ਨਹੀਂ ਨਹੀਂ, ਠਾਲ ਹੀ ਲੈਨੀ ਆ, ਮੇਰੇ ਵੀ ਢਿੱਡ 'ਚ ਕਿਹੜੀ ਗੱਲ ਪਚਣੀ ਆ। ਮਨਜਿੰਦਰ, ਮੈਂ ਕੀ ਆਖਿਆ?
ਹਾਂ।
ਉੱਠੋ ਤਾਂ।
ਕੀ ਗੱਲ?
ਤੁਸੀਂ ਤੇ ਇੰਨੀ ਗੂੜ੍ਹੀ ਨੀਂਦੇ ਸੁੱਤੇ ਜਿੱਦਾਂ ਰਾਤ ਕਿਤੇ ਸੁੱਤੇ ਨਹੀਂ ਹੁੰਦੇ।
ਹੈਂ?
ਇੰਨੀ ਨੀਂਦ ਆ ਗਈ?
ਉਹ ਜਿੱਥੇ ਗਏ ਸੀ ਨਾ, ਉੱਥੇ ਮੈਂ ਖਲੋ ਖਲੋ ਕੇ ਆਕੜ ਗਏ।
ਅੱਛਾ।
ਤੇ ਉਹ ਮਾੜਾ ਜਿਹਾ ਤੇ ਠਾਂ ਹੀ ਹੋਇਆ ਵਾ ਤੇ ਅੱਖ ਲੱਗ ਗਈ ਆ।
ਚਲੋ ਕੋਈ ਨਹੀਂ, ਮੇਰੀ ਗੱਲ ਸੁਣੋ।
ਹਾਂ।
ਤੁਹਾਡੇ ਨਾਲ ਮੈਂ ਗੱਲ ਕਰਨੀ ਆ।
ਦੱਸ।
ਅੱਜ ਨਾ ਮੰਮੀ ਨੇ ਮੈਨੂੰ ਆਵਾਜ਼ ਮਾਰੀ ਵੀ ਮੈਨੂੰ ਰਮਨ ਨੂੰ ਫੋਨ ਲਾ ਕੇ ਦੇ।
ਅੱਛਾ।
ਤੇ ਪਹਿਲਾਂ ਤੇ ਮੈਂ ਸੋਚਿਆ ਵੀ ਖਰੇ ਕਿਹੜੀ ਗੱਲ ਕਰਨੀ ਮਾਵਾਂ ਧੀਆਂ ਨੇ।
ਕੋਈ ਕੰਮ ਹੀ ਹੁੰਦਾ?
ਤੁਹਾਨੂੰ ਦੱਸਨੀ ਆ।
ਹਾਂ।
ਫਿਰ ਮੈਂ ਲਾਤਾ ਫੋਨ, ਮੈਂ ਚੱਲ ਲਾ ਦੇਣੀ, ਕੀ ਪਤਾ ਕੀ ਕਹਿਣਾ ਵਾ।
ਅੱਛਾ।
ਪਰ ਨਾ ਅੱਜ ਜੋ ਮੈਂ ਸੁਣਿਆ ਨਾ, ਮੇਰੀ ਅਕਲ ਟਿਕਾਣੇ ਆਈ ਆ। ਮੰਮੀ ਨੇ ਨਾ ਲੱਖ ਰੁਪਈਆ ਨਹੀਂ ਸਾਡਾ, ਰਮਨ ਭੈਣ ਜੀ ਨੇ ਖੜਿਆ।
ਆਹੋ। ਆਹੋ।
ਉਹ ਤੇ ਦੇਣ ਦਾ ਨਾਂ ਹੀ ਨਹੀਂ ਲੈਣ ਡੇ।
ਹਾਂ।
ਅੱਜ ਵਿਚਾਰੀ ਨੇ ਆਪ ਫੋਨ ਕੀਤਾ ਕਿ ਉਹਨਾਂ ਦਾ ਲੱਖ ਰੁਪਈਆ ਦੇ ਕੇ ਜਾ, ਉਹਨਾਂ ਦੇ ਮੁੰਡੇ ਦੀ ਵੀ ਕਿਤੇ ਗੱਲ ਬਣਨੀ, ਉਹਨਾਂ ਨੂੰ ਵੀ ਲੋੜ ਵਾ, ਉਹਨਾਂ ਨੇ ਕਿੱਥੋਂ ਪੈਸੇ ਲੈਣੇ ਆ। ਜਦੋਂ ਮੈਂ ਗੱਲਾਂ ਸੁਣੀਆਂ ਨਾ, ਸੱਚੀ ਗੱਲ ਆ, ਇੱਕ ਵਾਰੀ ਨਾ ਮੈਨੂੰ ਬੜੀ ਸ਼ਰਮ ਆਈ ਵੀ ਮੈਂ ਇੰਨਾ ਮਾੜਾ ਵਿਹਾਰ ਕਰਦੀ ਰਹੀ ਆ ਮੰਮੀ ਦੇ ਨਾਲ, ਮੈਨੂੰ ਨਹੀਂ ਕਰਨਾ ਚਾਹੀਦਾ।
ਮੇਰੀ ਗੱਲ ਸੁਣ ਲੈ ਪਹਿਲੋਂ, ਉਹ ਤੈਨੂੰ ਤਾਂ ਮੈਂ ਪਹਿਲੋਂ ਕਹਿੰਦਾ ਰਿਹਾ ਵਾਂ ਵੀ ਮਾਂ ਮੇਰੀ ਏਡੀ ਵੀ ਮਾੜੀ ਨੀ ਗੀ ਜਿੰਨੀ ਤੂੰ ਸਮਝੀ ਆ, ਠੀਕ ਆ? ਫਿਰ ਵੀ ਸਿਆਣਾ ਬੰਦਾ ਸਿਆਣੀ ਗੱਲ ਕਰਦਾ ਹੁੰਦਾ ਵਾ। ਜੋ ਗੱਲ ਕਰਦੀ ਤੈਨੂੰ ਲੱਗਦੀ ਹੈ ਮਿਰਚਾਂ, ਠੀਕ ਆ? ਸਿਰਫ ਮਾਤਾ ਦੇ ਬਿਮਾਰ ਹੋਣ ਕਰਕੇ ਤੇਰਾ ਥੋੜਾ ਜਿਹਾ ਗੜਬੜੀ ਹੋ ਗਿਆ ਤੇਰਾ ਕੰਮ, ਹੈਂ? ਉਹ ਮੰਜੇ ਤੇ ਪੈ ਗਈ, ਤੂੰ ਮੁੜ ਕੇ ਖਿਜਾ ਖਿਜਾਈ ਤੇ ਹੋ ਪਈ, ਕਦੇ ਉਹਦੇ ਗਲ ਪੈ ਜਾ, ਕਦੇ ਉਹਦੇ ਪੈ ਜਾ, ਤੇ ਕੰਮ ਤੇ ਉਹ ਜਿਹੜਾ ਹੁਣ ਤੂੰ ਕਰਨ ਡਈ ਹੈਂ, ਗੱਲ ਤੇ ਕੱਖ ਵੀ ਨਹੀਂ ਹੁੰਦੀ। ਸਿਆਣੇ ਬੰਦੇ ਤੇ ਘਰ ਬੈਠੇ ਨਹੀਂ ਮਾਣ ਹੁੰਦੇ, ਹੈਂ?
ਉਹੀ ਤੇ ਗੱਲ ਵਾ।
ਸਿਰਫ ਉਹ ਨਾ ਬਿਮਾਰ ਕਰਕੇ ਥੋੜੀ ਜਿਹੀ ਮੇਰੀ ਮਾਂ ਦੀ ਬੇਕਦਰੀ ਹੋ ਗਈ, ਹੋਰ ਗੱਲ ਕੋਈ ਨਹੀਂ ਹੋਈ।
ਮੈਂ ਕਿਹੜਾ ਕਰਨਾ ਚਾਹੁੰਦੀ ਸੀ ਮਾਂ ਦੀ ਬੇਕਦਰੀ, ਪਰ ਤੁਹਾਡੀ ਭੈਣ ਵੀ ਬੜੀ ਵੱਧ ਵਾ। ਉਹ ਜਦੋਂ ਆਉਂਦੀ ਸੀ ਨਾ, ਮੈਨੂੰ ਅਹਿਸਾਸ ਕਰਾਉਂਦੀ ਸੀ ਵੀ ਤੂੰ ਇਸ ਘਰ ਵਿੱਚ ਓਪਰੀ ਆ। ਆਣ ਆਣ ਕੇ ਮੰਮੀ ਦੇ ਸੰਦੂਖਾਂ 'ਚ ਮੂੰਹ ਵਾੜ ਵਾੜ ਕੇ ਸੰਦੂਖ ਫੋਲਦੀ ਹੁੰਦੀ ਸੀਗੀ। ਉਹਨੇ ਮੈਨੂੰ ਐਦਾਂ ਸੁਣਾਉਂਦੀ ਹੁੰਦੀ ਸੀ ਵੀ ਜਿੱਦਾਂ ਤੇਰਾ ਇਸ ਘਰ ਵਿੱਚ ਕੋਈ ਹੱਕ ਨਹੀਂਗਾ ਤੇ ਮੇਰਾ ਵਾ ਤੇ ਮੇਰੀ ਮਾਂ ਦਾ ਹੀ ਆ ਬਸ। ਤੇ ਇਸ ਗੱਲੋਂ ਮੈਨੂੰ ਖਿੱਚ ਚੜ੍ਹਦੀ ਹੁੰਦੀ ਸੀ।
ਉਹ ਮੇਰੀ ਪਹਿਲੋਂ ਗੱਲ ਸੁਣ ਲਾ, ਉਹ ਜਿਹੜੀਆਂ ਧੀਆਂ ਹੁੰਦੀਆਂ ਵਾ ਨਾ, ਇਹ ਸਦਾ ਹੀ ਹੱਕ ਆਪਣਾ ਰੱਖਦੀਆਂ ਰੱਖਦੀਆਂ ਪੇਕਿਆਂ ਦੇ ਉੱਤੇ। ਤੂੰ ਗੱਲ ਕਿਉਂ ਨਹੀਂ ਸਮਝਦੀ, ਹੈਂ? ਤੇਰੇ ਕਿਹੜੇ ਉਹਨੇ ਉੱਥੇ ਕੋਈ ਕਾਂਟੇ ਕੱਢ ਕੇ ਫੜਾਤੇ ਸੀ ਉਹਨੂੰ?
ਪਰ ਫਿਰ ਵੀ ਨਾ ਧੀਆਂ ਨੂੰ ਇਹ ਸੋਚਣਾ ਚਾਹੀਦਾ।
ਤੇਰਾ ਤਾਂ ਨਹੀਂ ਨਾ ਕੋਈ ਸਮਾਨ ਛੇੜਿਆ, ਗੱਲ ਆਪਣੀ ਸੋਚ ਦੀ ਹੁੰਦੀ ਆ, ਹੈਂ? ਫਿਰ ਵੀ ਚਲੋ ਸੌ ਗੱਲਾਂ ਬਾਤਾਂ ਹੁੰਦੀਆਂ ਮਾਵਾਂ ਧੀਆਂ ਦੀਆਂ, ਹੈਂ?
ਭਾਵੇਂ ਹੈ ਤੇ ਭਾਵੇਂ ਨਹੀਂ, ਪਰ ਉਹਨੂੰ ਵੀ ਸੋਚਣਾ ਚਾਹੀਦਾ ਵਾ ਵੀ ਇਹ ਵੀ ਹੁਣ ਘਰ ਦੀ ਮਾਲਕ ਵਾ, ਥੋੜਾ ਬਹੁਤਾ ਉਹਨੂੰ ਵੀ ਇਸ ਚੀਜ਼ ਦਾ ਖਿਆਲ ਰੱਖਣਾ ਚਾਹੀਦਾ ਵਾ। ਉਹਨੇ ਸਾਡੇ ਨੂੰਹ ਸੱਸ ਵਿੱਚ ਫਿੱਕ ਪਾਈ ਹੈ ਜ਼ਿਆਦਾ।
ਮੇਰੀ ਸੁਣ ਲੈ ਗੱਲ, ਨਿਆਣੇ ਹੋਏ ਆ ਸਿਆਣੇ, ਹੈਂ? ਹੁਣ ਤੇ ਤੂੰ ਆਪ ਹੀ ਸਮਝਦਾਰ ਹੋ ਜਾ, ਹੋ ਜਾ। ਰੋਜ਼ ਕਲੇਸ਼ ਘਰ 'ਚ ਚੰਗਾ ਹੁੰਦਾ ਵਾ, ਹੈਂ?
ਮੈਂ ਕਿਹੜਾ ਚਾਹੁੰਦੀ ਆ ਕਲੇਸ਼ ਕਰਨਾ। ਕੁਛ ਗੱਲਾਂ ਇਹੋ ਜਿਹੀਆਂ ਹੋਈਆਂ ਜਿਨ੍ਹਾਂ ਦੇ ਕਰਕੇ ਮੈਨੂੰ ਖਿੱਚ ਚੜ੍ਹਨ ਡੈ ਪਈ ਤੇ ਮੈਂ ਵੀ ਬੋਲਣਾ ਸਟਾਰਟ ਕਰਤਾ। ਉਦਾਂ ਨਾ ਅੱਜ ਮੈਨੂੰ ਇਸ ਚੀਜ਼ ਦਾ ਥੋੜਾ ਥੋੜਾ ਅਹਿਸਾਸ ਹੋ ਗਿਆ ਵਾ ਵੀ ਨਹੀਂ, ਜਿਹੜੇ ਵੱਡੇ ਬਜ਼ੁਰਗ ਹੁੰਦੇ ਆ ਨਾ, ਉਹ ਘਰ ਦੇ ਵਿਹੜੇ ਦੀ ਰੌਣਕ ਹੁੰਦੇ ਆ। ਪਰ ਮੇਰੇ ਕੋਲ ਵੀ ਬੜੀਆਂ ਗਲਤੀਆਂ ਹੋ ਗਈਆਂ ਵਾ। ਚਲੋ ਕੋਈ ਨਹੀਂ, ਮੈਂ ਥੋੜੀਆਂ ਬਹੁਤੀਆਂ ਗਲਤੀਆਂ ਆਪਣੀਆਂ ਸੁਧਾਰੂੰਗੀ ਹੁਣ। ਉਦਾਂ ਮੈਨੂੰ ਇੰਨਾ ਕੁ ਪਤਾ ਲੱਗ ਗਿਆ ਵੀ ਮੰਮੀ ਸਾਡੇ ਬਾਰੇ ਜ਼ਿਆਦਾ ਸੋਚਦੀ ਆ।
ਵੇਖ, ਮੈਂ ਵੀ ਉਹਦਾ ਪੁੱਤ ਵਾਂ, ਮੈਂ ਉਹਨੂੰ ਕਿੰਨਾ ਕੁ ਮਾੜਾ ਲੱਗਦਾ ਵਾਂ, ਹੈਂ?
ਆ ਸਾਇਰਸ ਹੁਣੀ ਆ ਨਾ ਤੇ ਜਾਨਵਰਾਂ ਤੱਕ ਜਾਂਦੀ ਆ ਮਗਰ ਹੈ।
ਗੱਲ ਤੇ ਤੁਹਾਡੀ ਸੱਚੀ ਆ, ਬਥੇਰਾ ਕਰਦੀ ਸੈਰ ਸੁਣਾ ਦੇ ਨਾਲ।
ਉਹ ਤੇ ਗੱਲ ਵਾ ਨਾ, ਪਰ ਤੇਰੀ ਦਿਮਾਗ ਅਕਲ ਤੇ ਪਰਦਾ ਪਿਆ ਸੀ।
ਨਿਆਣੇ ਵੀ ਮੈਨੂੰ ਕਹਿੰਦੇ ਸੀ ਵੀ ਮੰਮੀ ਦਾਦੀ ਸਾਡੀ ਬੜੀ ਚੰਗੀ ਆ ਤੇ ਇਦਾਂ ਨਾ ਕਰਿਆ ਕਰ। ਪਰ ਨਾ ਕੋਹ ਰਮਨ ਭੈਣ ਜੀ ਦੀਆਂ ਗੱਲਾਂ ਸੋਚ ਸੋਚ ਕੇ ਮੇਰਾ ਦਿਮਾਗ ਖਰਾਬ ਹੁੰਦਾ ਸੀਗਾ ਵੀ ਇਹ ਰਮਨ ਨਾਲ ਜ਼ਿਆਦਾ ਕਰਦੀ ਆ ਤੇ ਮੇਰੇ ਨਾਲ ਨੀ ਗੀ ਕਰਦੀ, ਮੈਨੂੰ ਨਹੁੰ ਸਮਝਦੀ ਆ।
ਦੱਸਾਂ ਗੱਲ ਕੀ ਹੈ, ਜਦੋਂ ਬੰਦੇ ਦੇ ਦਿਲ ਦੇ ਵਿੱਚ ਗਲਤਫਹਿਮੀ ਪੈ ਜੇ ਨਾ, ਉਹਨੂੰ ਇਹੋ ਹੀ ਹੁੰਦਾ ਫਿਰ ਇਹ ਮੇਰੀਆਂ ਹੀ ਗੱਲਾਂ ਕਰਦੇ ਆ। ਹੈਂ, 24 ਘੰਟੇ ਇੱਕੋ ਬੰਦੇ ਥੋੜੀ ਗੱਲ ਕਰੀ ਜਾਈਦੀ ਹੁੰਦੀ ਹੈ। ਦਿਹਾੜੀ ਦੇ 20 ਕੰਮ ਨਵੇਂ ਪੁਰਾਣੇ ਹੁੰਦੇ ਰਹਿੰਦੇ ਇੱਥੇ, ਨਵੀਂ ਤੋਂ ਨਵੀਂ ਗੱਲ ਆਉਂਦੀ ਰਹਿੰਦੀ ਹੈ। ਹੈਂ, ਤੇ ਤੂੰ ਸਿਰਫ ਇਹੋ ਸੋਚੀ ਗਈ ਵੀ ਇਹ ਮੇਰੀਆਂ ਹੀ ਗੱਲਾਂ ਕਰਦੇ ਆ।
ਪਰ ਤੁਹਾਨੂੰ ਮੈਂ ਇੱਕ ਗੱਲ ਆਖਾਂ, ਜਦੋਂ ਘਰ ਦੀਆਂ ਧੀਆਂ ਵਿਆਹੀਆਂ ਜਾਣ ਨਾ, ਉਹਨਾਂ ਨੂੰ ਦਖਲਅੰਦਾਜ਼ੀ ਦੇਣੀ ਛੱਡ ਦੇਣੀ ਚਾਹੀਦੀ ਆ। ਜੇ ਉਹ ਆਪਣੀ ਜ਼ਿੰਦਗੀ ਜੀਣਾ ਚਾਹੁੰਦੀਆਂ ਵਾ ਵੀ ਅਸੀਂ ਉੱਥੇ ਆਪਣੀਆਂ ਮਰਜ਼ੀਆਂ ਕਰੀਏ, ਆਪਣੀ ਜ਼ਿੰਦਗੀ ਜੀਏ, ਤੇ ਫਿਰ ਭਰਜਾਈਆਂ ਨੂੰ ਵੀ ਜੀ ਲੈਣ ਦਿਆ ਕਰਨ। ਭਰਜਾਈਆਂ ਦਾ ਵੀ ਦਿਲ ਹੁੰਦਾ, ਉਹਨਾਂ ਦਾ ਵੀ ਦਿਲ ਕਰਦਾ ਵੀ ਆਪਣੇ ਘਰ ਵਧੀਆ ਤਰੀਕੇ ਨਾਲ ਰਹਿਣ। ਜਦੋਂ ਦੂਜਾ ਬੰਦਾ ਆ ਕੇ ਘਰ 'ਚ ਦਖਲਅੰਦਾਜ਼ੀ ਕਰਦਾ ਵਾ ਨਾ, ਫੇਰ ਹੀ ਪਾੜ ਪੈਂਦੇ ਆ ਤੇ ਫੇਰ ਲੜਾਈਆਂ ਵੱਧਦੀਆਂ।
ਉਹ ਚੱਲ ਕੋਈ ਨਹੀਂ, ਨਹੀਂ ਤੇ ਫਿਰ ਕੀ ਕਹਿੰਦੀ ਪੈਸਿਆਂ ਲੋ?
ਪਤਾ ਨਹੀਂ ਹੁਣ ਗਾੜੀਓਂ ਕੀ ਜਵਾਬ ਦਿੱਤਾ ਵਾ, ਪਰ ਮੈਨੂੰ ਲੱਗਦਾ ਵਾ ਵੀ ਹੁਣ ਨਾ ਦੇਣੇ ਪੈਣੇ ਆ ਪੈਸੇ।
ਹੈਂ ਹੈਂ, ਆਹੋ ਇਹ ਤੇ ਗੱਲ ਹੈਗੀ।
ਆਹੋ, ਤੇ ਮੰਮੀ ਨੇ ਸਿੱਧਾ ਸਿੱਧਾ ਕਹਿ ਤਾ ਵੀ ਪੈਸੇ ਜਾਣ ਕੇ ਤੇ ਦੇ ਕੇ ਜਾਓ ਉਹਨਾਂ ਦੇ।
ਦੱਸਾਂ ਗੱਲ ਕੀ ਸੀ, ਲੋੜ ਤੇ ਹੈਗੀ ਪੈਸਿਆਂ ਦੀ, ਤੇ ਪਰ ਮੈਂ ਜਾਣ ਕੇ ਨਹੀਂ ਮੰਗਦਾ। ਮੈਂ ਕਿਹਾ ਜੇ ਗੱਲ ਕੀਤੀ ਨਾ ਤੇ ਉਹਨੇ ਫੇਰ ਸਾਡੀ ਕੁੜੀ ਦੇ ਦੁਆਲੇ ਹੋਣਾ ਵਾ ਵੀ ਆਉਂ ਟਾਈਮ ਕਿਹੜਾ ਹੋ ਗਿਆ, ਇਹ ਉਹ ਜੇ ਆ, 20 ਬੰਦੇ ਗੱਲਾਂ ਕਰਦੇ ਆ। ਤੇ ਉਹ ਯਾਰ
ਤੁਸੀਂ ਵੀ ਤੇ ਐਵੇਂ ਆਪਣੇ ਜਵਾਈ ਕੋ ਡਰਦੇ ਜੇ, ਉਹਦੇ ਨਿਆਣੇ ਜਵਾਨ ਹੋ ਗਏ ਨੇ, ਕਿੱਧਰ ਨੂੰ ਚੱਲ ਚੱਲੀ ਆ।
ਮੇਰੀ ਪਹਿਲੋਂ ਗੱਲ ਸੁਣ, ਡਰ ਡੁਰ ਕਾਹਦਾ ਹੁੰਦਾ ਵਾ? ਆਖੀ ਤਾਂ ਚੱਲ ਮਾੜੀ ਲਾਗੇ ਬਣੀ ਤੇ ਬਣੀ ਬਣੀ ਰਹੇ, ਲੋਕਾਂ ਕਹਿਣਾ ਲੈ ਇਹੋ ਜਿਹੇ ਇੱਕ ਨਿੱਕਾ ਜਿਹਾ ਐਡਾ ਵੱਡਾ ਰਿਸ਼ਤਾ ਹੁੰਦਾ ਵਾ, ਹੈਂ, ਤੇ ਇਹ ਵੀ ਨਹੀਂ ਸੰਭਾਲਿਆ ਗਿਆ। ਤੇ ਕਿਸੇ ਵੇਲੇ ਗੱਲ ਸੁਣਨੀ ਵੀ ਪੈਂਦੀ ਹੈ ਕਿਸੇ ਦੀ, 24 ਘੰਟੇ ਮੱਥੇ ਤੇ ਅੱਖਾਂ ਰੱਖੀ ਦੀ ਹੁੰਦੀਆਂ, ਠੀਕ ਨੀ?
ਚਲੋ ਚਲੋ ਕੋਈ ਨੀ,
ਤੇ ਕੋਈ ਗੱਲ ਨਹੀਂ, ਆਪਣੇ ਭੈਣ ਭਰਾਵਾਂ ਕਰਕੇ 100 ਘੱਲਣਾ ਘੱਲਣੀ ਪੈਂਦੀ ਹੈ, ਠੀਕ ਆ?
ਚਲੋ ਠੀਕ ਆ। ਤੇ ਮੈਂ ਉਹ ਚਾਹ ਬਣਾਈ ਤਾਂ ਆਜੋ ਅੰਦਰ ਪੀ ਲਓ, ਮੰਮੀ ਵੀ ਅੰਦਰੇ ਬੈਠੇ ਆ, ਆਜੋ।
ਆਹੋ ਚਲੋ ਮੈਂ ਕੋਈ ਨੀ। ਸ਼ੁਕਰ ਆ ਪ੍ਰਮਾਤਮਾ ਦਾ, ਪਤਾ ਨਹੀਂ ਕਿੱਥੋਂ ਦਿਨ ਚੜਿਆ ਵਾ, ਇੰਨੀ ਸਿਫਤ ਕਰਨ ਵਾਲਾ ਮਾਤਾ ਦੀ, ਹੈਂ, ਪਤਾ ਨਹੀਂ ਕਿੰਨੇ ਕੰਨ 'ਚ ਵਾਲਾ ਪਾਇਆ ਵਾ। ਮੈਨੂੰ ਤੇ ਉਮੀਦ ਕੋਈ ਨਹੀਂ ਸੀ ਕਿ ਹੋਊਗਾ ਸਿੱਧਾ ਘਰ ਦੇ ਹਾਲਾਤ ਸੁਧਰ ਜਾਣਗੇ। ਆਹ ਤੇ ਜੱਗੋਂ ਤੇਰਵੀਂ ਹੋ ਗਈ ਹੈ। ਚਲੋ ਕੋਈ ਨਹੀਂ, ਮਹਾਰਾਜ ਇਹ ਤਾਂ ਸਮਰੱਥ ਬਖਸ਼ੇ ਇਹਨੂੰ।
ਲਾ ਲਾ ਕੇ ਨਾ ਜਿੱਥੇ ਜੀ ਕਰੇ ਸੁੱਟ ਛੱਡਦੇ ਨੇ, ਕਿਤੇ ਜੋੜਨਾ ਨਹੀਂ ਇਹਨਾਂ ਨੇ ਕਿਤੇ।
ਬੀਬੀ ਕੀ ਕਰੀ ਜਾਣ ਡਈ ਆ?
ਕੁਛ ਨੀ ਪਤਾ, ਦੋ ਕੁ ਕੱਪੜੇ ਸੀਗੇ ਉੱਥੇ ਪਏ ਸੀ ਤੇ ਮੇਰਾ ਇਰਾਦਾ ਮੈਂ ਕਿਹਾ ਚੱਲ ਜੋੜ ਕੇ ਰੱਖ ਦਿੰਨੀ ਆ, ਏਦਾਂ ਹੀ ਮੁੰਡੇ ਸੁੱਟ ਜਾਂਦੇ ਲਾਹ ਕੇ।
ਅੱਛਾ ਅੱਛਾ ਅੱਛਾ, ਠੀਕ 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 ਠੀਕ।
ਆਹੋ।
ਤੇ ਜੀਵਨ ਕਹਿਣ ਡਈ ਸੀ ਵੀ ਨਕਲੀ ਦਾ ਕੀਤਾ ਸੀ ਰਮਨ ਨੂੰ ਪੈਸਿਆਂ ਲੋ ਫੋਨ ਤੁਸੀਂ?
ਆਹੋ ਕੀਤਾ।
ਉਹ ਮੈਂ ਤੇ ਬੀਬੀ ਚੇਤਾ ਤੇ ਮੈਨੂੰ ਵੀ ਹੈਗਾ ਸੀ। ਉਹ ਮੈਂ ਤਾਂ ਚੱਲ ਨਾ ਜਦੋਂ ਕਿਤੇ ਲਾਗੇ ਜੀ ਲੋੜ ਬਹੁਤੀ ਪਊਗੀ ਨਾ ਤੇ ਫੇਰ ਕਹੂੰਗਾ। ਤੇ ਮੈਂ ਜੇ ਗੇਤੇ ਮੰਗੇ ਨਾ ਤੇ ਪ੍ਰਾਹੁਣੇ ਦਾ ਪਤਾ ਕੋਈ ਨਹੀਂਗਾ, ਐਵੇਂ ਚੜੂ ਚੜੂ ਕਰਨਾ ਉਹਨੇ, ਠੀਕ ਨੀ?
ਉਹਨੇ ਕਰਨਾ ਭਾਵੇਂ ਚੜੀ ਚੜੂ ਹੈਗਾ ਵਾ, ਪਰ ਇਹ ਆ ਵੀ ਪੁੱਤ ਹੁਣ ਲੋੜ ਵਾ ਤੇ ਲੈਣੇ ਨੀ ਗੇ।
ਹਾਂ ਉਹ ਆਹੋ ਤੇ ਬੀਬੀ ਤੇਰੀ ਗੱਲ ਠੀਕ ਆ, ਮੈਂ ਨਾ ਇਹੋ ਗੱਲੋਂ ਡਰਦਾ ਸੀ, ਹੋਰ ਗੱਲ ਕੋਈ ਨਹੀਂ।
ਹੁਣ ਡਰਦੇ ਥੋੜਾ ਰਹਿਣਾ, ਜਦੋਂ ਦਿੱਤੇ ਆ ਤੇ ਲੈਣੇ। ਜਿਹੜਾ ਹੱਥ ਆਧਾਰ ਪੁੱਤ ਹੁੰਦਾ ਨਾ, ਉਹ ਹੱਥ ਆਧਾਰ ਹੀ ਹੁੰਦਾ ਵਾ।
ਉਹ ਲੈਣ ਦੇਣ ਬਣਿਆ ਵਾ।
ਓਏ ਆਹੋ। ਉਹ ਤੇ ਬੀਬੀ ਗੱਲ ਤੇਰੀ ਠੀਕ ਆ, ਉਹ ਪਰ ਮੈਂ ਤਾਂ ਨਾ ਇਹੋ ਗੱਲੋਂ ਡਰਦਾ, ਮੈਂ ਐਵੇਂ ਕੁੜੀ ਨੂੰ ਕਦੇ ਉੱਚਾ ਨੀਵਾਂ ਫੇਰ ਬੋਲੂਗਾ ਕਿ ਉਹਨਾਂ ਵੱਢ ਕੇ ਖਾ ਲਿਆ, ਉਹ ਕਰ ਲਿਆ, ਕਿਹਦੀ ਜ਼ਬਾਨ ਫੜ ਲੈਣੀ ਆ।
ਨਹੀਂ, ਅਸੀਂ ਉਦੋਂ ਦਾ ਨਾਂ ਹੀ ਨਹੀਂ ਲਿਆ, 7-8 ਮਹੀਨੇ ਤੇ ਹੋ ਗਏ ਆ।
ਓਏ ਆਹੋ, ਇਹ ਤੇ ਗੱਲ ਹੈਗੀ ਆ।
ਅਸੀਂ ਕਿਹਾ ਵਾ ਉਹਨਾਂ ਨੂੰ ਵੀ ਸਾਨੂੰ ਦਓ, ਹੁਣ ਲੋੜ ਪਈ ਆ ਤੇ ਫੇਰ ਹੀ ਮੈਂ, ਤੁਸੀਂ ਤਾਂ ਮੈਨੂੰ ਕਿਹਾ ਹੀ ਨਹੀਂ ਵੀ ਮੰਗ ਜਾਂ ਨਾ ਮੰਗ, ਮੈਂ ਆਪ ਹੀ ਉਹਨੂੰ ਕਿਹਾ ਵਾ ਵੀ ਲੋੜ ਵਾ, ਮੈਨੂੰ ਪਤਾ ਵਾ ਵੀ ਲੋੜ ਆ।
ਹਾਂ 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 ਠੀਕ ਆ। ਓਏ ਆਹੋ, ਇਹ ਤੇ ਗੱਲ ਹੈਗੀ ਆ।
ਤੇ ਮੈਂ ਤਾਂ ਕਰਕੇ ਫੋਨ ਕੀਤਾ ਸੀ, ਤੇ ਅਜੇ ਦਿੰਦਿਆਂ ਦਿੰਦਿਆਂ ਵੀ ਉਹਨਾਂ ਕੀਤਾ ਲਾਗੇ ਜੇ ਨਹੀਂ ਦੇਣੇ, ਉਹਨਾਂ ਦਾ ਵੀ ਕੀ ਪਤਾ ਹੀ।
ਓਏ ਉਹ ਤੇ ਗੱਲ ਵਾ। ਉਧਰੋਂ ਬੀਬੀ ਸੈਰਸ ਦੀ ਵੀ ਗੱਲ ਬਣ ਜਾਣੀ ਬਾਅਦ ਦੀ।
ਹੂੰ। ਅੱਛਾ।
ਆਹੋ, ਉਹ ਏਜੰਟ ਕਹਿੰਦਾ ਸੀ ਵੀ ਚੱਲ ਥੋੜੇ ਬਹੁਤੇ ਪੈਸੇ ਮੈਨੂੰ ਦੇ ਦਿਓ।
ਅੱਛਾ।
ਤੇ ਪਰ ਮੈਂ ਕਿਹਾ, ਮੈਂ ਕਿਹਾ ਵੀ ਜਿੰਨਾ ਚਿਰ ਸਾਡਾ ਮੁੰਡਾ ਨਹੀਂ ਨਾ ਬਾਹਰ ਪਹੁੰਚਦਾ, ਅਸੀਂ ਨਹੀਂ ਗੇ ਦੇਣੇ, ਤੇ ਚੱਲ ਥੋੜੇ ਬਹੁਤੇ ਹੱਥੀਂ ਮੰਨੀ ਦੇ ਦਾਂਗੇ।
ਆਹ। ਆਹੋ।
ਠੀਕ ਨੀ? ਤੇ ਮੈਂ ਫਿਰ ਤਾਂ ਹੀ ਨਹੀਂ ਕਿਹਾ, ਮੈਂ ਕਿਹਾ ਚੱਲ ਜੇ ਲਾਗੇ ਜਾ ਕੇ ਫੇਰ ਹੀ ਭੈਣ ਨੂੰ ਕਰੂੰਗਾ ਪੈਸਿਆਂ ਨੂੰ।
ਨਹੀਂ ਪੁੱਤ, ਮੈਨੂੰ ਪਤਾ ਵਾ, ਹੁਣ ਤੋਂ ਫੋਨ ਕਰਾਂਗੇ ਤੇ ਫੇਰ ਹੀ ਉਹਨਾਂ ਨੇ ਕਿਤੇ ਦੇਣੇ ਆ, ਐਡੀ ਛੇਤੀ ਨਾਲ ਤੇ ਉਹਨਾਂ ਦੇਣ ਆਉਣਾ ਹੀ ਨਹੀਂ।
ਓਏ ਆਹੋ। ਆਹੋ, ਉੱਥੇ ਕਿਹੜਾ ਚੱਕ ਕੱਟ ਕੇ ਰੱਖਿਆ ਹੋਣਾ, 20 20 ਗੱਲਾਂ ਕਰਨੀਆਂ ਉਹਨੇ ਜੇ।
ਆਹੋ, ਸੁਭਾਅ ਦਾ ਪਤਾ ਹੁੰਦਾ ਬੰਦੇ ਦਾ, ਹੈਨਾ?
ਆਹ ਹਾਂਜੀ ਹਾਂਜੀ ਹਾਂਜੀ।
ਤੇ ਹੁਣ ਤੋਂ ਆਖਾਂਗੇ ਤੇ ਫੇਰ ਹੀ ਕਰਨਗੇ ਉਹ।
ਹੁਣ ਨਾ ਇਸ ਤਰ੍ਹਾਂ ਕਰਿਓ, ਫੇਰ ਇੱਕ ਵਿੱਚ ਕਿਤੇ ਕਰ ਦਿਓ ਫੋਨ।
ਆਹੋ, ਵਿੱਚ ਵਾਰ ਕਰੂੰਗੀ ਕਿਤੇ ਫੇਰ 10 ਦਿਨ ਹਟ ਕੇ।
ਹੈਂ ਮੈਂ ਨੀ ਗਾ ਕਰਨਾ, ਜੇ ਮੈਂ ਕੀਤਾ ਨਾ ਤੇ ਉਹਨੇ ਕਹਿਣਾ ਭਰਾ ਤੇ ਮੇਰੀ ਜਾਨ ਖਾ ਲਈ ਆ, ਹੈਂ ਪੈਸੇ ਕਾਹਦੇ ਲੈ ਲਏ ਆ।
ਆਹ।
ਤੇ ਬੀਬੀ ਤੂੰ ਗੱਲ ਕਰੇਂਗੀ ਨਾ, ਤੇਰੀ ਗੱਲ ਦਾ ਨੀਗਾ ਰਮਨ ਨੇ ਗੁੱਸਾ ਕਰਨਾ।
ਆਹੋ, ਉਹ ਤੇ ਤੇਰੀ ਗੱਲ ਠੀਕ ਵਾ।
ਆਹੋ।
ਨਹੀਂ, ਮੈਂ ਹੀ ਕਰਾਂਗੀ ਫਿਰ, ਮੈਂ 10 ਕੁ ਦਿਨ ਹਟ ਕੇ ਨਾ, 15 ਕੁ ਦਿਨ, ਤੇ ਫੇਰ ਮੈਂ ਫੇਰ ਯਾਦ ਕਰਾ ਛੱਡਾਂਗੀ।
ਆਹੋ। ਆ ਯਾਦ ਕਰਾ ਦੀ।
ਆਪ ਵੀ ਪੁੱਤ ਇਹ ਕੰਮ ਜ਼ਰੂਰੀ ਕਰਨਾ ਜੇ, ਮੁੰਡੇ ਦੀ ਬਾਹਰ ਦੀ ਗੱਲ ਬਣ ਰਹੀ ਆ।
ਕਿਉਂਕਿ ਬੀਬੀ ਗੱਲ ਇਹੀ ਓ, ਮੇਰੀ ਗੱਲ ਚੱਲ ਜਣੀ ਆ ਵਾਂਝ ਤੇ ਤੇਰੀ ਗੱਲ ਦਾ ਕਹਿਣਾ ਵੀ ਚੱਲ ਬੀਬੀ ਫੋਨ ਕਰਨ ਲਈ ਆ। ਹਨਾ?
ਆਹ, ਲੋੜ ਹੀ ਆ ਤੇ ਕਰਨੀ, ਨਹੀਂ ਤੇ ਉਹਨੇ ਕਰਨਾ ਨਹੀਂ।
ਉਹ ਉਹ ਤੇ ਗੱਲ ਵਾ।
ਆਹ।
ਤੇ ਚੱਲ ਉਹਨਾਂ ਚਿਰ ਨੂੰ ਆਪਣਾ ਵੀ ਕੰਮ ਲਾਗੇ ਆ ਜਾਣਾ ਮੁੰਡੇ ਦਾ, ਤੇ ਚੱਲ ਮੈਂ ਟੈਚੀ ਟੂਚੀ ਲੈ ਆਵਾਂ ਕਿਸੇ ਵੇਲੇ ਵੇਲੇ ਕੋਲੇ ਜਾ ਕੇ।
ਨਹੀਂ ਨਹੀਂ, ਨਾਲੋਂ ਨਾਲ ਨਾ ਥੋੜਾ ਥੋੜਾ ਸਮਾਨ ਲਿਆ ਕੇ ਰੱਖੀ ਜਾਓ।
ਆਹ ਉਹੀ ਗੱਲ ਵਾ ਨਾ, ਮੁੜ ਕੇ ਇੱਡੀ ਵਾਰੀ ਕਈ ਸਮਾਨ ਰਹਿ ਹੀ ਜਾਂਦੇ ਆ।
ਆਹੋ, ਪੈਰ ਤੇ ਨਹੀਂ ਫਿਰ ਕਈ ਵਾਰ ਕਈਆਂ ਚੀਜ਼ਾਂ ਦਾ ਚੇਤਾ ਹੀ ਭੁੱਲ ਜਾਂਦਾ ਵਾ।
ਉਹ ਤੇ ਗੱਲ ਵਾ ਨਾ।
ਹਾਂ, ਉੱਥੇ ਕਿਹੜਾ ਪੁੱਤ ਘਰ ਆ, ਉੱਥੇ ਤੱਕ ਜਿਹੜਾ ਖੜਿਆ ਹੋਊ ਉਹੀ ਵਰਤਣਾ।
ਹਾਂ ਹਾਂ, ਉਹ ਤੇ ਗੱਲ ਵਾ।
ਆਹੋ।
ਤੇ ਆਜੋ ਉੱਥੇ ਬਾਹਰ ਬਹਿਨੇ ਆ।
ਹਾਂ ਚਲੋ।
ਹੈਂ?
ਚਲੋ ਬਹਿਨੇ ਥੱਲੇ ਚਾਹ ਪੀਨੇ ਆ ਬਾਹਰ।
ਆਹੋ, ਆਜੋ ਆਜੋ।
ਚੰਗਾ, ਚੱਲ ਮੇਰਾ ਪੁੱਤ, ਚਲੋ ਚੱਲ।